ਜੇ ਭੁੱਲੀ ਜੇ ਚੁੱਕੀ ਸਾਈਂ, ਭੀਤ ਹੰਝੀ ਕਾਢੀਆਂ। ਜਿਨ੍ਹਾਂ ਨੇਹੁ ਦੁਜਾਣੇ ਲਗਾ, ਝੂਰ ਮਰੋਂ ਸੇ ਵਾਢੀਆਂ। ਹਉ ਨ ਛੋਡੋ ਕੰਤ ਪਾਸਰਾ, ਸਦਾ ਰੰਗੀਲਾ ਲਾਲ ਪਿਆਰਾ, ਏ ਮਹਿੰਜਾਂ ਆਸਰਾ। ਸੱਜਣ ਤੂੰ ਹੈ ਸੈਣ ਤੂੰ, ਮੈਂ ਤੁਝ ਉਪਰ ਬਹੁ ਮਾਣੀਆਂ। ਜਾਂ ਤੂੰ ਅੰਦਰ ਤਾਂ ਸੁਖੇ, ਤੂੰ ਨਿਮਾਣੀ ਮਾਣੀਆਂ। ਜੇ ਤੂੰ ਤੁਠਾ ਕਿਰਪਾ ਨਿਧਾਨ, ਨਾ ਦੂਜਾ ਵੇਖਾਲ। ਇਹ ਪਾਈ ਮੂੰਹ ਦਾਤੜੀ, ਨਿਤ ਹਿਰਦੈ ਰਖਾਂ ਸਮਾਲ। ਭਵ ਜੁਲਾਈ ਪੰਧ ਤਉ, ਨੈਣੀ ਦਰਸ਼ ਦਿਖਾਲ। ਸਰਵਨੀ ਸੁਣੀ ਕਹਾਣੀਆਂ, ਜੇ ਗੁਰ ਥੀਵੈ ਕਿਰਪਾਲ। ਕਿਤੀ ਲੱਖ ਕਰੋੜ ਪਿਰੀਏ, ਰੋਮ ਨ ਪੁੱਜਣ ਤੇਰਿਆਂ। ਤੂੰ ਸ਼ਾਹੀ ਹੂੰ ਸ਼ਾਹ, ਹਉ ਕਹਿ ਨ ਸਕਾਂ ਗੁਣ ਤੇਰਿਆਂ। ਸਈਆਂ ਤਉ ਅਸੰਖ, ਮੰਝੋ ਹਬ ਵਿਧਾਣੀਆਂ। ਇਕ ਭੋਰੀ ਨਦਰ ਨਿਹਾਲ, ਦੇ ਦਰਸ਼ ਰੰਗ ਮਾਣੀਆਂ। ਜੈ ਡਿਠੈ ਮਨ ਧੀਰੀਐ, ਕਿਲ ਵਿਖ ਵੰਜਣ ਦੂਰੇ। ਸੋ ਕਿਉ ਵਿਸਰੈ ਮਾਉ ਮੈਂ, ਜੋ ਰਹਿਆ ਭਰਪੂਰੇ। ਹੋਏ ਨਿਮਾਣੀ ਢਹਿ ਪਈ, ਮਿਲਿਆ ਸਹਿਜ ਸੁਭਾਏ। ਹੋਏ ਨਿਮਾਣੀ ਢਹਿ ਪਈ, ਮਿਲਿਆ ਸਹਿਜ ਸੁਭਾਏ, ਪੂਰਬ ਲਿਖਿਆ ਪਾਇਆ, ਨਾਨਕ ਸੰਤ ਸਹਾਇ। waheguru. ਗੋਵਿੰਦਾ ਮੇਰੇ ਗੋਵਿੰਦਾ, ਪ੍ਰਾਣ ਆਧਾਰਾ ਮੇਰੇ ਗੋਵਿੰਦਾ, ਕਿਰਪਾਲਾ ਮੇਰੇ ਕਿਰਪਾਲਾ, ਦਾਨ ਦਤਾਰਾ ਮੇਰੇ ਕਿਰਪਾਲਾ। ਧੰਨ ਧੰਨ ਸਤਿਗੁਰੂ ਪੰਜਵੇਂ ਪਾਤਸ਼ਾਹ ਜੀ ਦਾ ਜੋ ਸ਼ਬਦ ਕੱਲ੍ਹ ਤੋਂ ਸ਼ੁਰੂ ਕੀਤਾ ਸੀ, ਆਓ ਅੱਜ ਦੂਸਰੇ ਪਦੇ ਦੀ ਇਸ ਦੀ ਵਿਚਾਰ ਕਰੀਏ, ਜੋ ਕਿ ਸ਼ਬਦ ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਇੜਾ ਮੇਰਾ ਸਾਜਨੜਾ, ਇਹ ਦੂਸਰਾ ਪਦ ਉਸ ਸ਼ਬਦ ਦਾ। ਗੋਵਿੰਦਾ ਮੇਰੇ ਗੋਵਿੰਦਾ, ਪ੍ਰਾਣ ਆਧਾਰਾ ਮੇਰੇ ਗੋਵਿੰਦਾ। ਇਹ ਮੇਰੇ ਗੋਬਿੰਦ, ਇਹ ਮੇਰੇ ਪਿਆਰੇ ਗੋਬਿੰਦ, ਪ੍ਰਾਣ ਆਧਾਰਾ, ਤੁਸੀਂ ਪ੍ਰਾਣਾਂ ਦੇ ਆਧਾਰ ਹੋ। ਇਹ ਪ੍ਰਾਣ ਆਧਾਰ, ਇਹ ਮੇਰੀ ਜਿੰਦ ਦੇ ਆਧਾਰ ਆਸਰੇ ਮੇਰੇ ਗੋਬਿੰਦਾ। ਕਿਰਪਾਲਾ ਮੇਰੇ ਕਿਰਪਾਲਾ, ਦਾਨ ਦਤਾਰਾ ਮੇਰੇ ਕਿਰਪਾਲਾ। ਇਹ ਕਿਰਪਾਲਾ, ਕਿਰਪਾਲਾ ਕਿਰਪਾ ਆਲਿਆ, ਕਿਰਪਾ ਦਾ ਘਰ, ਜੋ ਦਇਆ ਦਾ ਘਰ ਹੈ। ਹੇ ਕਿਰਪਾਲਾ, ਹੇ ਦਇਆ ਦੇ ਸੋਮੇ, ਹੇ ਮੇਰੇ ਕਿਰਪਾਲਾ, ਦਾਨ ਦਤਾਰਾ, ਅਤੇ ਸਾਰਿਆਂ ਨੂੰ ਦਾਤਾਂ ਦੇਣ ਵਾਲਾ, ਹੇ ਦਾਨ ਦਤਾਰਾ, ਹੇ ਮੇਰੇ ਕਿਰਪਾਲਾ, ਦਾਨ ਦਤਾਰਾ ਅਪਰ ਅਪਾਰਾ, ਘਟ ਘਟ ਅੰਤਰ ਸੋਹਣਿਆ। ਇਹ ਸਾਰਿਆਂ ਨੂੰ ਦਾਤਾਂ ਦੇਣ ਵਾਲੇ, ਇਹ ਅਪਰ ਅਪਾਰ, ਅਪਰ ਅਪਾਰ ਬੇਅੰਤ ਸੁਆਮੀ, ਘਟ ਘਟ ਅੰਤਰ ਸੋਹਣਿਆ। ਅਤੇ ਹਰ ਇੱਕ ਘਟ ਦੇ ਵਿੱਚ, ਹਰ ਇੱਕ ਸਰੀਰ ਦੇ ਵਿੱਚ ਤੇਰੀ ਹੀ ਜੋਤ ਜੋ ਹੈ ਉਹ ਸ਼ੋਭਾ ਦੇ ਰਹੀ ਹੈ। ਤੂੰ ਹੀ ਸੋਹ ਰਿਹਾ ਹੈ, ਤੂੰ ਹੀ ਸੋਭ ਰਿਹਾ ਹੈ। ਇੱਕ ਦਾਸੀ ਧਾਰੀ ਸਬਲ ਪਸਾਰੀ, ਜੀ ਜੰਤ ਲੈ ਮੋਹਣਿਆ। ਹੇ ਮੇਰੇ ਗੋਬਿੰਦਾ, ਹੇ ਮੇਰੇ ਪ੍ਰਾਣ ਆਧਾਰਾ, ਹੇ ਮੇਰੇ ਕਿਰਪਾਲਾ, ਹੇ ਦਾਨ ਦਤਾਰਾ, ਹੇ ਅਪਰ ਅਪਾਰਾ, ਹੇ ਘਟ ਘਟ ਅੰਤਰ ਸੋਹਣਿਆ, ਤੁਸੀਂ ਹੀ ਆਪ ਹੀ ਇੱਕ ਦਾਸੀ ਮਾਇਆ ਦਾਸੀ ਧਾਰੀ, ਤੁਸੀਂ ਆਪ ਹੀ ਮਾਇਆ ਪੈਦਾ ਕੀਤੀ ਹੈ। ਇੱਕ ਦਾਸੀ, ਦਾਸੀ ਮਾਇਆ ਦਾਸੀ ਧਾਰੀ ਪੈਦਾ ਕੀਤੀ ਹੈ। ਸਬਲ ਪਸਾਰੀ, ਜਿਸ ਨੇ ਕਿ ਬਹੁਤ ਹੀ ਸਬਲ, ਬਹੁਤ ਹੀ ਗੂੜਾ, ਬਹੁਤ ਹੀ ਪਸਾਰਾ ਪਸਾਰਿਆ ਹੋਇਆ ਹੈ। ਉਹ ਪਸਾਰਾ ਜਿਹੜਾ ਕਿ ਬਲ ਵਾਲਾ ਪਸਾਰਾ ਹੈ, ਸਬਲ ਬਲ ਵਾਲਾ ਪਸਾਰਾ। ਕਿਸ ਨੇ? ਮਾਇਆ ਨੇ। ਉਹ ਮਾਇਆ ਕਿਸ ਨੇ ਪੈਦਾ ਕੀਤੀ? ਉਸ waheguru ਨੇ, ਉਸ ਗੋਬਿੰਦ ਨੇ ਹੀ ਇਹ ਮਾਇਆ ਪੈਦਾ ਕੀਤੀ ਹੈ ਜੋ ਉਸ waheguru ਦੀ ਦਾਸੀ ਹੈ। ਇੱਕ ਦਾਸੀ ਧਾਰੀ ਸਬਲ ਪਸਾਰੀ, ਜੀ ਜੰਤ ਲੈ ਮੋਹਣਿਆ। ਇਹ ਜੋ ਸਬਲ ਪਸਾਰੀ, ਇਹ ਬਲਵਾਨ ਜੋ ਮਾਇਆ ਉਸ waheguru ਨੇ ਪਸਾਰੀ ਹੈ, ਇਹ ਜੀ ਜੰਤ ਲੈ ਮੋਹਣਿਆ, ਅਤੇ ਸਾਰੇ ਹੀ ਜੀ ਜੰਤਾਂ ਨੂੰ ਮੋਹ ਰਹੀ ਹੈ। ਆਪਣੇ ਵੱਸ ਵਿੱਚ ਕਰਕੇ ਸਾਰਿਆਂ ਨੂੰ ਆਪਣਾ ਮੋਹ ਲਾ ਕੇ ਆਪਣੇ ਵੱਸ ਵਿੱਚ ਇਸ ਮਾਇਆ ਨੇ ਸਾਰਿਆਂ ਨੂੰ ਹੀ ਕੀਤਾ ਹੋਇਆ ਹੈ। ਇਹੋ ਜਿਹੀ ਮਾਇਆ ਜਿਸ ਬਾਰੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਮਾਇਆ ਮਮਤਾ ਮੋਹਣੀ, ਮਾਇਆ ਮਮਤਾ ਮੋਹਣੀ, ਜਿਨ ਵਿਣ ਦੰਤਾਂ ਜਗ ਖਾਇਆ। ਇਹ ਮੋਹਣੀ ਮਾਇਆ, ਸਾਰਿਆਂ ਨੂੰ ਮੋਹ ਲੈਣ ਵਾਲੀ ਮਾਇਆ, ਜਿਹੜੀ ਕਿ ਉਸ waheguru ਨੇ ਆਪ ਹੀ ਪੈਦਾ ਕੀਤੀ ਹੈ। ਮਾਇਆ ਮਮਤਾ ਮੋਹਣੀ, ਜਿਨ ਵਿਣ ਦੰਤਾਂ ਜਗ ਖਾਇਆ। ਸਾਰੇ ਜੱਗ ਨੂੰ ਹੀ ਖਾ ਗਈ, ਪਰ ਮਨਮੁਖ ਖਾਧੇ ਗੁਰਮੁਖ ਉਬਰੇ, ਜਿਨ ਨਾਮ ਚਿਤ ਲਾਇਆ। ਮਨਮੁਖ ਤਾਂ ਖਾਧੇ, ਉਹ ਮਾਇਆ ਖਾ ਗਈ, ਪਰ ਗੁਰਮੁਖ ਉਬਰੇ, ਗੁਰਮੁਖ ਬਚ ਗਏ, ਜਿਨ੍ਹਾਂ ਨੇ ਉਸ waheguru ਦੇ ਨਾਮ ਆਪਣਾ ਚਿੱਤ ਲਾਇਆ ਹੋਇਆ ਸੀ। ਮਨਮੁਖ ਖਾਧੇ ਗੁਰਮੁਖ ਉਬਰੇ, ਜਿਨ ਸੱਚ ਨਾਮ ਚਿਤ ਲਾਇਆ।
ਇਹ ਮਾਇਆ ਸਬਲ ਮਾਇਆ, ਬਲਵਾਨ ਮਾਇਆ, ਇੱਕ ਦਾਸੀ ਧਾਰੀ ਸਬਲ ਪਸਾਰੀ, ਜੀ ਜੰਤ ਲੈ ਮੋਹਣਿਆ, ਜਿਸ ਨੂੰ ਰਾਖੈ ਸੋ ਸੱਚ ਭਾਖੈ, ਗੁਰ ਕਾ ਸ਼ਬਦ ਵਿਚਾਰਾ। ਪਰ ਇਸ ਮਾਇਆ ਤੋਂ ਬਚੇ ਵੀ ਹਨ, ਜਿਸ ਤਰ੍ਹਾਂ ਕਿ ਮਨਮੁਖ ਖਾਧੇ ਗੁਰਮੁਖ ਉਬਰੇ, ਜਿਨ ਸੱਚ ਨਾਮ ਚਿਤ ਲਾਇਆ। ਇੱਥੇ ਵੀ ਸਤਿਗੁਰੂ ਜੀ ਉਪਦੇਸ਼ ਕਰ ਰਹੇ ਹਨ, ਜਿਸ ਨੂੰ ਰਾਖੈ, ਜਿਸ ਨੂੰ ਉਸ ਮਾਇਆ ਤੋਂ ਬਚਾਉਂਦਾ ਹੈ, ਜਿਸ ਨੂੰ ਮਾਇਆ ਤੋਂ ਕੱਢ ਕੇ ਆਪਣੇ ਨਾਲ ਜੋੜ ਲੈਂਦਾ ਹੈ, ਸੋ ਸੱਚ ਭਾਖੈ, ਉਹ ਫਿਰ ਸਦਾ ਸੱਚ ਨੂੰ ਹੀ ਭਾਖਦਾ ਹੈ, ਬੋਲਦਾ ਹੈ। ਉਹ ਸੱਚ ਉਸ waheguru ਦਾ ਸਦਾ ਹੀ simran ਕਰਦਾ ਹੈ, ਉਸ waheguru ਦੇ ਹੀ ਗੁਣ ਗਾਉਂਦਾ ਹੈ। ਉਹ ਹੋਛੀਆਂ ਬਾਤਾਂ ਦੇ ਵਿੱਚ, ਜੋ ਕਿ ਪਹਿਲੇ ਪਦੇ ਵਿੱਚ ਆਇਆ ਸੀ, ਹੋਛੀ ਬਾਤਾਂ ਦੇ ਵਿੱਚ ਨਹੀਂ ਪੈਂਦਾ, ਉਹ ਸੱਚ ਨੂੰ ਭਾਖਦਾ ਹੈ। ਭਾਖਣਾ, ਬੋਲਣਾ, ਉਚਾਰਨਾ। ਜਿਸ ਨੂੰ ਰਾਖੈ, ਜਿਸ ਨੂੰ waheguru ਆਪ ਰੱਖਦਾ, ਇਸ ਮਾਇਆ ਤੋਂ ਬਚਾਉਂਦਾ ਹੈ, ਸੋ ਸੱਚ ਭਾਖੈ, ਉਹ ਸੱਚ ਉਸ waheguru ਨੂੰ ਹੀ ਸਦਾ ਉਚਾਰਦਾ ਹੈ, ਉਸ waheguru ਦਾ ਹੀ simran ਕਰਦਾ ਹੈ, ਉਸ waheguru ਦੇ ਹੀ ਗੁਣ ਗਾਉਂਦਾ ਹੈ। ਗੁਰ ਕਾ ਸ਼ਬਦ ਵਿਚਾਰਾ, ਅਤੇ ਗੁਰੂ ਦੇ ਸ਼ਬਦ ਨੂੰ ਆਪਣੇ ਹਿਰਦੇ ਵਿੱਚ ਟਿਕਾਉਂਦਾ ਹੈ, ਆਪਣੀ ਸੁਰਤ ਦੇ ਵਿੱਚ ਟਿਕਾ ਕੇ ਰੱਖਦਾ ਹੈ ਗੁਰੂ ਦਾ ਸ਼ਬਦ, ਕਿਉਂਕਿ ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ ਹੀ ਪਾਰ ਉਤਾਰਾ ਹੋਣਾ ਹੈ। ਫਿਰ ਉਹ ਜਿਸ ਨੂੰ ਉਹ waheguru ਰੱਖਦਾ ਹੈ, ਇਸ ਮਾਇਆ ਤੋਂ ਬਚਾਉਂਦਾ ਹੈ, ਉਹ ਉਸ waheguru ਦਾ simran ਕਰਦਾ ਹੈ ਅਤੇ ਗੁਰੂ ਦੇ ਸ਼ਬਦ ਨੂੰ ਆਪਣੀ ਸੁਰਤ ਦੇ ਵਿੱਚ ਸਦਾ ਲਈ ਟਿਕਾ ਕੇ ਰੱਖਦਾ ਹੈ। ਕਹੋ ਨਾਨਕ ਜੋ ਪ੍ਰਭ ਕੋ ਭਾਣਾ, ਤਿਸ ਹੀ ਕੋ ਪ੍ਰਭ ਪਿਆਰਾ। ਸਤਿਗੁਰੂ ਜੀ ਉਪਦੇਸ਼ ਕਰ ਰਹੇ ਹਨ, ਜੋ ਪ੍ਰਭ ਕੋ ਭਾਣਾ, ਜਿਹੜਾ ਉਸ waheguru ਨੂੰ ਭਾ ਗਿਆ, ਚੰਗਾ ਲੱਗਾ, ਤਿਸ ਹੀ ਕੋ ਪ੍ਰਭ ਪਿਆਰਾ, ਫਿਰ ਉਸ ਨੂੰ ਹੀ ਉਹ waheguru ਪਿਆਰਾ ਲੱਗਦਾ ਹੈ। ਜਿਸ ਨੂੰ ਉਹ waheguru ਜੋ ਪ੍ਰਭ ਕੋ ਭਾਣਾ, ਪ੍ਰਭੂ ਨੂੰ ਭਾ ਗਿਆ, ਪ੍ਰਭੂ ਨੂੰ ਚੰਗਾ ਲੱਗਾ, ਫਿਰ ਉਹੀ ਮਨੁੱਖ ਜੋ ਹੈ ਉਹ ਪ੍ਰਭੂ, ਤਿਸ ਹੀ ਕੋ ਪ੍ਰਭ ਪਿਆਰਾ, ਉਸ ਮਨੁੱਖ ਨੂੰ ਹੀ ਉਹ waheguru ਪਿਆਰਾ ਲੱਗਦਾ ਹੈ। ਤੋ ਸਾਰੇ ਸਤ ਸੰਗਤ ਵਿੱਚ ਬੈਠ ਕੇ ਉਸ waheguru ਦੇ ਗੁਣ ਗਾਉਂਦੇ ਹੋ, ਸ਼ਬਦ ਉਚਾਰ ਕੇ ਉਸ waheguru ਦੇ ਸ਼ਬਦ ਰੂਪੀ ਗੁਣਾਂ ਨਾਲ ਭਰੇ ਹੋਏ ਸ਼ਬਦ ਜੋ ਆ ਕੇ ਸੰਗਤ ਦੇ ਵਿੱਚ, ਸਾਰੇ ਸੰਗਤ ਦੇ ਵਿੱਚ ਸਾਰੇ ਸਾਂਝੇ ਕਰਦੇ ਹੋ। ਇਹ ਤੁਸੀਂ ਉਸ ਦਾ ਪ੍ਰਭੂ ਦਾ ਭਾਣਾ ਹੈ, ਪ੍ਰਭੂ ਨੂੰ ਤੁਸੀਂ ਚੰਗੇ ਲੱਗਦੇ ਹੋ, ਤਾਂ ਹੀ ਤੁਸੀਂ ਸ਼ਬਦ ਉਚਾਰਦੇ ਹੋ, ਬਾਣੀ ਨਾਲ ਆ ਕੇ ਜੁੜਦੇ ਹੋ ਤੇ ਉਸ waheguru ਨੂੰ ਪਿਆਰੇ ਲੱਗਦੇ ਹੋ। ਕਹੋ ਨਾਨਕ ਜੋ ਪ੍ਰਭ ਕੋ ਭਾਣਾ, ਤਿਸ ਹੀ ਕੋ ਪ੍ਰਭ ਪਿਆਰਾ। ਜੋ ਉਸ waheguru ਨੂੰ ਭਾ ਗਿਆ, ਚੰਗਾ ਲੱਗਾ, ਉਸ ਨੂੰ ਫਿਰ ਉਹ waheguru ਪਿਆਰਾ ਲੱਗਣ ਲੱਗ ਪੈਂਦਾ ਹੈ। ਸਤਿਗੁਰ ਕਿਰਪਾ ਕਰਨ, ਅਸੀਂ ਵੀ ਸ਼ਬਦ ਦੇ ਨਾਲ ਜੁੜੀਏ, ਸ਼ਬਦ ਦੇ ਨਾਲ ਜੁੜ ਕੇ ਉਹ waheguru ਸਾਡੇ ਨਾਲ ਵੀ ਪਿਆਰ ਕਰੇ, ਤਾਂ ਜੋ ਅਸੀਂ ਵੀ ਉਸ ਤੇ ਕੀਰਤਨ ਕਰ ਸਕੀਏ, ਉਸ ਦੀ ਕੀਰਤੀ ਗਾ ਸਕੀਏ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।